ਟੋਡੇ ਤਾਰੂਪਰੂ ਹੋ ਰਿਹਾ ਜੀ ਕਿਉਂਕਿ ਕੁਝ ਸਮਾਂ ਪਹਿਲਾਂ ਅੱਜ ਸਵੇਰੇ ਮੈਂ ਟਵੀਟ ਕੀਤੀ ਸੀ ਕਿ ਹਾਓ ਚੀਫ ਮਿਨਿਸਟਰ ਸਾਹਿਬ ਭਗਵੰਤ ਪਾਣ ਜੀ ਨੂੰ ਫੋਰਟਿਸ ਦੇ ਹਸਪੀਟਲ ਦਾਖਲ ਕਰਾਉਣਾ ਪਿਆ ਮੋਹੱਲੀ ਚ ਇਹ ਰਾਤ ਦਾਖਲ ਹੋਏ ਆ ਔਰ ਰਾਤ ਤੋਂ ਲੈ ਕੇ ਅਗਲੀ ਦਿਨ ਜਦੋਂ ਤੱਕ ਮੈਂ ਨਹੀਂ ਟਵੀਟ ਕੀਤਾ ਸੀ ਉਦੋਂ ਤੱਕ ਇਸ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਗਿਆ ਜਿੱਥੇ ਮੈਂ ਸਭ ਤੋਂ ਪਹਿਲਾਂ ਵਾਂਟ ਟੂ ਮੇਕ ਇਟ ਵੈਰੀ ਕਲੀਅਰ ਕਿ ਪੋਲਿਟਿਕਸ ਆਪਦੀ ਥਾਂ ਜੀ ਸਾਡੇ ਵਖਰੇਵੇਂ ਆਪਦੀ ਥਾਂ ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ ਉਹਨਾਂ ਦੀ ਸਿਹਤ ਜਾਂਚਤਾ ਹੋਵੇ ਉਹ ਤੰਦਰੁਸਤ ਹੋ ਮੇਰੇ ਤੋਂ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪ੍ਰੈਜ਼ੈਂਟੇਟਿਵ ਨੇ ਸੰਵਿਧਾਨਿਕ ਅਹੁਦੇ ਤੇ ਬੈਠੇ ਨੇ ਪੰਜਾਬ ਦੀ ਅੱਜ ਜੋ ਬਜਾਰਤ ਚੱਲ ਰਹੀ ਆ ਉਹਦੇ ਮੁਖੀਆਂ ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫਰਮੇਸ਼ਨ ਹੋਵੇ ਕਿਉਂਕਿ ਉਹ ਪਬਲਿਕ ਸਰਵੰਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਤੇ ਅਹੁਦੇ ਤੇ ਬੈੰਧਿਆ ਮੁੱਖ ਸੇਵਾਦਾਰ ਨੇ ਪੰਜਾਬ ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ ਮੈਂ ਸਮਝਦਾ ਹਾਂ ਕਿ ਪੰਜਾਬੀਆਂ ਨੂੰ ਦੇਸ਼ ਦੁਨੀਆ ਵਾਸੀਆਂ ਨੂੰ ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ ਕਿਉਂ ਇੱਕ ਤਾਂ ਲਾਅ ਐਂਡ ਆਰਡਰ ਕਰਕੇ ਇੰਡੋ-ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ ਚ ਬਣੇ ਆ ਤੁਸੀਂ ਸਾਰੇ ਜਾਣਦੇ ਹੋ ਇਟ ਇਜ਼ ਅ ਮੈਟਰ ਆਫ ਕਨਸਰਨ ਐਂਡ ਯੂਰ ਚੀਫ ਮਿਨਿਸਟਰ इजियो इज ऑल इज वेल ऑल इज वेल विद द चीफ मिनिस्टर और नो सो ए हक है जी ਲੋਕਾਂ ਨੂੰ ਜਾਣਣ ਦਾ ਮੈਨੂੰ ਪ੍ਰੋਬਲਮ ਕਿੱਥੋਂ ਹੋ ਰਹੀ ਹੈ ਜਿਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾ ਰਿਹਾ ਜਿਸ ਤਰੀਕੇ ਨਾਲ ਪਬਲਿਕ ਡੋਮੇਨ ਤੋਂਔਰ ਤੋਂ ਇਨਫੋਰਮੇਸ਼ਨ ਨੂੰ ਰੋਕਿਆ ਜਾ ਰਿਹਾ ਅੱਜ ਸਵੇਰੇ ਜਦ ਮੈਂ ਟਵੀਟ ਕੀਤਾ ਉਸ ਤੋਂ ਬਾਅਦ ਪ੍ਰੈਸ ਦੇ ਸੱਜਣ ਆਮ ਆਦਮੀ ਪਾਰਟੀ ਦੇ ਨਮੈਂਤਿਆਂ ਦੇ ਦਿਵਾਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ ਆ ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਡੋਨਟ ਲਾਇ ਟੂ ਦ ਪੀਪਲ ਆਫ ਪੰਜਾਬ ਪੰਜਾਬ ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ ਰੂਟੀਨ ਚੈੱਕਅਪ ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਹੈ ਰੂਟੀਨ ਚੈੱਕਅਪ ਤਾਂ ਬੰਦਾ ਹਸਪਤਾਲ ਜਾਂਦਾ ਮੁੱਖ ਮੰਤਰੀ ਹੈ ਬੀਬੀਆਈਪੀ ਇਨਸਾਨ ਹੈ ਉਹ ਤਾਂ ਤਾਂ 2 ਮਿੰਟ ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ ਮਗਰ ਰਾਜ ਰਾਤ ਦਾਖਲ ਰਹਿਣ ਔਰ ਮੇਰੀ ਜੋ ਇਨਫੋਰਮੇਸ਼ਨ ਹੈ ਹਲੇ ਅੱਗੇ ਵੀ 2-3 ਦਿਨ ਇਹ ਦਾਖਲ ਰਹਿ ਸਕਦੇ ਆ ਓਨਲੀ ਹਿਸ ਬਾਡੀ ਸਟੇਬਲਾਈਜ਼ਸ ਕੀ ਹੋਰ ਡਿਸਚਾਰਜ ਹੋਣਗੇ ਸੋ ਝੂਠ ਬੋਲਿਆ ਜਾ ਰਿਹਾ ਹੈ ਦੇਖੋ ਆਈ ਇੱਕ ਕੁਛ ਦਿਨ ਪਹਿਲਾਂ ਮੈਂ ਇੱਕ ਟਵੀਟ ਕੀਤੀ ਕਿ ਮੁੱਖ ਮੰਤਰੀ ਸਾਹਿਬ ਜਹਾਜ਼ ਤੋਂ ਉਤਰੇ ਔਰ ਉਤਰ ਕੇ ਗੱਡੀ ਤੱਕ ਦਾ ਜਿਹੜਾ ਸਫ਼ਰ ਸੀ ਉਹ ਮੈਂ ਜਿ 5 10 ਕਦਮ ਸੀ ਜਦੋਂ ਡਿੱਗ ਗਏ ਡਿੱਗੇ ਇਸ ਲਈ ਨਹੀਂ ਕਿ ਕੋ ਅ ਅੜੇਕਾ ਪੈ ਗਿਆ ਜਾਂ ਕੋਈ ਗੱਲ ਹੈ ਬੜੀ ਕਲੀਅਰ ਇਸ਼ੂਸ ਹਨ ਔਰ ਮੈਂ ਉਹਦੇ ਬਾਰੇ ਪਹਿਲਾਂ ਜਨਤਕ ਵੀ ਕੀਤਾ ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਔਰ ਅੱਜ ਮੈਂ ਫੇਰ ਤੁਹਾਨੂੰ ਦੱਸ ਰਿਹਾ ਔਰ ਉਸ ਗੱਲ ਤੇ ਮੁੱਖ ਮੰਤਰੀ ਸਾਹਿਬ ਨੇ 3-4 ਦਿਨ ਬਾਅਦ ਮੇਰੇ ਤੇ ਟਿੱਪਣੀ ਕੀਤੀ ਬਗੈਰ ਨਾ ਲਿਆ ਕਿ ਜੀ ਮੈਂ ਤਾਂ ਜੇ ਫੀਤੇ ਬੰਨਣ ਵੀ ਬਹਿ ਜਾ ਤਾਂ ਲੋਕ ਕਹਿੰਦੇ ਆ ਮਾਨ ਡਿੱਗ ਪਿਆ ਭਾਈ ਡਿੱਗੇ ਓਏ ਬੰਦੇ ਨੂੰ ਜੇ ਫੀਤਾ ਹੀ ਬੰਨਣਾ ਸੀ ਪਹਿਲੀ ਗੱਲ ਤਾਂ ਮਾਨ ਸਾਹਿਬ ਫੀਤੇ ਵਾਲੇ ਬੂਟ ਤੁਸੀਂ ਪਾਉਂਦੇ ਨਹੀਂ ਉਹ ਮੈਂ ਫੋਟੋ ਜਨਤ ਕਰ ਦੂੰਗਾ ਦੂਜੀ ਗੱਲ ਪਿਤਾ ਜੇ ਬੰਨਣਾ ਸੀ ਤੇ ਫਿਰ ਫੋਰਟਿਸ ਅਪੋਲੋ ਹਸਪੀਟਲ ਨਾਲ ਜਾਣ ਦੀ ਲੋਟ ਪੈਂਦੀ ਵਾਪਸ ਜਹਾਜ਼ 'ਚ ਸੋ ਦ ਫੈਕਟਸ ਆਰ ਬੀਇੰਗ ਲੁਕੋਇਆ ਜਾ ਰਿਹਾ ਸੱਚਾਈ ਨੂੰ ਅੱਜ ਵੀ ਮੈਂ ਇਹ ਗੱਲ ਕਹਿ ਰਿਹਾ ਤੁਹਾਨੂੰ ਕਿ ਜੋ ਮੇਰੇ ਕੋਲ ਖਬਰ ਹੈ ਕਿ ਕੱਲ 2-3 ਵਾਰੀ ਇਹਨਾਂ ਬੇਹੋਸ਼ ਵੀ ਹੋਏ ਆ ਸਾਹ ਦੀ ਪ੍ਰੋਬਲਮ ਵੀ ਆਈ ਔਰ ਪ੍ਰੋਬਲਮ ਕੀ ਆ ਜਿਹੜੀ ਗੱਲ ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਜਨਤਕ ਕੀਤੀ ਸੀ ਕਈ ਪ੍ਰੈਸ ਵਾਲਿਆਂ ਦੀ ਮਜਬੂਰੀ ਨੇ ਇੱਕ ਮੀਡੀਆ ਹੈ ਕਿ ਜਿਹੜਾ ਨਈ ਖਬਰਾਂ ਚਲਾਉਣਾ ਚਾਹੁੰਦਾ ਮਗਰ ਆਪੀਲ ਉਹ ਵੀ ਬੜੀ ਵੱਡੀ ਬੇਇਨਸਾਫੀ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਜਿਹੜਾ ਸੱਚਾਈ ਨਹੀਂ ਦੱਸ ਰਹੇ ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਰਜਰੀ ਹੋਇਆ ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ ਇਹ ਥਰਡ ਪੋਚ ਸਟੇਜ ਤੇ ਨੇ ਐਂਡ ਇਸ ਸਟੇਜ ਤੇ ਕਹੇ ਜੀ ਹੁੰਦੇ ਆ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲ ਜਾ ਜਾਵੇ ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ ਸਮਝੀ ਜਾ ਗਏ ਉਹ ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ ਜਦ ਤੁਸੀਂ ਵੱਧ ਖਾਓ ਪੀਓ ਇਹ ਉਦੋਂ ਹੀ ਪ੍ਰੋਬਲਮ ਸ਼ੁਰੂ ਹੁੰਦੀ ਔਰ ਅਖੀਰ 'ਚ ਜੋ ਮੇਰੇ ਕੋਲ ਜੋ ਮੇਰੇ ਕੋਲ ਖਬਰ ਆ ਇਹਨਾਂ ਨੂੰ ਕਿਹਾ ਕਿ ਜਾਂ ਆਪ ਦਾ ਇਹ ਸਿਸਟਮ ਸਹੀ ਕਰੋ ਨਹੀਂ ਤਾਂ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫੋਰਵਰਡ ਵੈਸੇ ਤਾਂ ਇਹ ਕਹੀ ਦਿੱਤਾ ਗਿਆ ਕਿ ਲਿਵਰ ਟ੍ਰਾਂਸਪਲੈਂਟ ਇਜ਼ ਦੀ ਓਨਲੀ ਵੇ ਫੋਰਵਰਡ ਐਂ ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ ਚ ਸਰੀਰ ਚ ਆ ਫੇਫੜਿਆਂ ਚ ਲੰਗਸ ਚ ਸਟਮਕ ਚ ਐਬਡੋਮਨ ਚ ਪਾਣੀ ਇਕੱਠਾ ਹੋਣਾ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਫਿਰ ਸਾਹ ਦੀ ਪ੍ਰੋਬਲਮ ਆਉਂਦੀ ਆ ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ ਚ ਇਹਨਾਂ ਦੀ ਵਰਕਿੰਗ ਕੰਪਰਮਾਈਜ਼ ਹੁੰਦੀ ਆ ਔਰ ਇਹੀ ਕੁਝ ਕੱਲ ਹੋਇਆ ਸਾਹ ਲੈਣ ਚ ਵੀ ਪ੍ਰੋਬਲਮ ਆਈ ਬਿਉਸ਼ੀ ਦਾ ਵੀ ਕਾਰਨ ਹੈ ਮਗਰ ਚੱਲਣ ਕਿੱਥੋਂ ਚੱਲ ਰਿਆ ਸਾਰਾ ਨਿਊਕਲੀਅਸ ਇਸ਼ੂ ਕੀ ਹੈ ਮੇਨ ਕਾਰਨ ਕੀ ਹੈ ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ ਉਹਨੂੰ ਮੈਨੂੰ ਨਹੀਂ ਸਮਝ ਆ ਰਹੀ ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ ਬਾਰ ਬਾਰ ਅਪੋਲੋ ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ ਮਗਰ ਕੱਲ ਨਹੀਂ ਜਾ ਅਵੇਲੇਬਲ ਸੀ ਰਾਤ ਨੂੰ ਅਪੋਲੋ ਨਹੀਂ ਜਾ ਸਕਦੇ ਸੀ ਮੌਲੀ ਨਾ ਚਾਹੁੰਦੇ ਹੋਇਆ ਵੀ ਐਮਰਜੈਂਸੀ ਸਿਚੁਏਸ਼ਨ ਹੋਈ ਦਾਖਲ ਹੋਣਾ ਪਿਆ ਇਤਲੀ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ ਚੀਫ ਸੈਕਟਰੀ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ ਆਪੋਟੇਸ ਹਸਪੀਟਲ ਨੂੰ ਕਿ ਭਾਈ ਹੀ ਇਜ਼ ਔਨ ਅ ਕਨਸਟੀਟਿਊਸ਼ਨਲ ਕੋਰਟ ਸੰਵਿਧਾਨਿਕ ਕੋਰਟ ਤੇ ਬੈਠੇ ਓਹਨਾਂ ਦੇ ਹੈਲਥ ਦੇ ਰਿਲੇਟਿਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲੋਗੇ ਫੈਕਟਸ ਨੂੰ ਲੁਕੋ ਲੋਗੇ ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ 'ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ 'ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਆ ਜਿਹਦੇ ਕਰਕੇ ਸਾਰੀ ਕੌਪਲਿਕੇਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ ਇਹਨੂੰ ਜਨਤਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ ਜੇ ਲਿਵਰ ਟ੍ਰਾਂਸਪਲੈਂਟ ਦੀ ਲੋੜ ਹੈ ਜਾਂ ਵਾਟੇਵਰ ਇਜ਼ ਨੀਡੇਡ ਬਿਕੋਜ਼ ਆਈ ਲਾਈਕ ਆਈ ਸੇ ਆਈ ਵਿਸ਼ ਹਿਮ ਵੈਲ ਹਿਸ ਫੈਮਿਲੀ ਨੀਡਸ ਹਿਮ ਉਹਨਾਂ ਦਾ ਸਹੀ ਇਲਾਜ ਹੋਵੇ ਇਹ ਨਾ ਹੋਵੇ ਕਿਉਂਕਿ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌੜਾ ਪਿਆ ਸਟੇਟ 'ਚ ਬੜੇ ਇਹ ਮਸਲੇ ਖੜੇ ਹੋਏ ਜੋ ਇਹੇ ਚਾ ਕੰਮ ਨਾ ਹੋਵੇ ਡੂ ਨਾਟ ਰਿਪੀਟ ਹਿਸਟਰੀ ਕਰੈਕਟ ਦਾ ਰੌਂਗ ਟਰਾਂਸਪੇਰੈਂਸੀ ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ ਵਾਟਐਵਰ ਇਜ਼ ਦਾ ਪ੍ਰੋਬਲਮ ਪ੍ਰੋਬਲਮ ਆ ਸਕਦੀ ਹੈ ਇਟ ਨੀਡਸ ਟੂ ਬੀ ਕਰੈਕਟਡ ਸੈਟਲਡ ਐਂਡ ਮੈਂ ਇਹਦੇ ਚ ਕੋਈ ਪੋਲਿਟਿਕਸ ਨਹੀਂ ਮਗਰ ਜਿਸ ਤਰੀਕੇ ਨਾਲ ਹਰ ਚੀਜ਼ ਨੂੰ ਇੰਨਾ ਦੱਬਿਆ ਜਾ ਰਿਹਾ ਹੈ ਸੀਕ੍ਰੇਸੀ ਰੱਖੀ ਜਾ ਰਹੀ ਹੈ ਮਿਸਲੀਡ ਕੀਤਾ ਜਾ ਰਿਹਾ ਹੈ ਚੀਫ ਮਨਿਸਟਰ ਹਸਪਤਾਲ ਦਾਖਲ ਹੋਵੇ ਤੁਸੀਂ ਦੱਸੋ ਕਿਸੇ ਨੂੰ ਨਾ ਨਹੀਂ ਤਾਂ ਤੁਸੀਂ ਉਹਦੀ ਇੱਕ ਇੱਕ ਸਕਿੰਟ ਦੀ ਮੂਵਮੈਂਟ ਦੱਸ ਦਿਓ ਇਹਦੇ ਤੋਂ ਬਹੁਤ ਵੱਡੇ ਸਵਾਲ ਤੇ ਸ਼ੱਕ ਪੈਦਾ ਹੁੰਦੇ ਹਨ ਔਰ ਮੈਂ ਫੋਟੇਜ ਨੂੰ ਵੀ ਕਹੂੰਗਾ ਲਰਨ ਫਰਮ ਦ ਮਿਸਟੇਕਸ ਆਫ ਵਾਟ ਹੈਪਨਡ ਇਨ ਤਮਿਲਨਾਡੂ ਜੈ ਲਲਿਤਾ ਕੇਸ ਦੇ ਨਾਲ ਜੋ ਹੋਇਆ ਸੀ ਡੂ ਨੋਟ ਰਿਪੀਟ ਦੋਸ ਮਿਸਟੇਕਸ ਤੁਹਾਡੀ ਇੱਕ ਜ਼ਿੰਮੇਵਾਰੀ ਹੈ ਪੰਜਾਬ ਦੇ ਲੋਕਾਂ ਪ੍ਰਤੀ ਦੇਸ਼ ਦੇ ਲੋਕਾਂ ਪ੍ਰਤੀ ਬਿਕੋਜ਼ ਇੰਡੋਪਾਕ ਬਾਰਡਰ ਪਾਕਿਸਤਾਨ ਐਨੈਮੀ ਕੰਟਰੀ ਜਿਹੜਾ ਹਮੇਸ਼ਾ ਇੱਥੇ ਟਰਬਲ ਫਾਰਮੈਟ ਕਰਨਾ ਚਾਹੁੰਦਾ ਔਰ ਜੇ ਸ ਮੁੱਖ ਮੰਤਰੀ ਦੇ ਹੱਥ 'ਚ ਇਹ ਇਹ ਸਾਰੀਆਂ ਤਾਕਤਾਂ ਸੂਫੇ ਦੀਆਂ ਉਹਨਾਂ ਦੇ ਹੱਥ 'ਚ ਨੇ ਉਹਨਾਂ ਦੀ ਸਿਹਤ ਸਹੀ ਹੋਵੇ ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਸੋਦਾ ਟੂ ਪੰਜਾਬ ਦੇ ਲੋਕਾਂ ਦੇ ਲਈ ਸਹੀ ਫੈਸਲਾ ਕਰ ਸਕਣ ਇਹ ਬਹੁਤ ਜ਼ਰੂਰੀ ਹੈ ਔਰ ਮੈਂ ਸਮਝਦਾ ਜਿੱਥੇ ਮੈਂ ਆਏ ਅਗੇਨ ਵਿਸ਼ੇ ਬੈਲ ਨਾਲ ਹੀ ਮੈਂ ਸਮਝਦਾ ਕਿ ਟ੍ਰਾਂਸਪੇਰੈਂਸੀ ਇਸ ਲਿਆਉਣ ਕੇ ਸਚਾਈ ਸਾਹਮਣੇ ਆਊਗੀ ਔਰ ਉਹਨਾਂ ਦਾ ਸਹੀ ਇਲਾਜ ਹੋ